ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੰਜਾਬ ਦੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿਧਾਇਕਾਂ ਦੇ ਘਰਾਂ ਦੇ ਅੱਗੇ ਧਰਨਾ ਲਗਾਇਆ ਗਿਆ। ਇਹ ਧਰਨਾ ਫਾਜ਼ਿਲਕਾ ਦੇ ਵਿੱਚ ਬੱਲੂਆਣਾ ਦੇ ਐਮਐਲਏ ਗੋਲਡੀ ਮੁਸਾਫਰ ਦੇ ਘਰ ਦੇ ਬਾਹਰ ਵੀ ਲਗਾਇਆ ਗਿਆ ਤੇ ਇਸੇ ਤਰ੍ਹਾਂ ਹੀ ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰ ਸਵਨਾ ਦੇ ਘਰ ਦੇ ਬਾਹਰ ਵੀ ਇਹ ਧਰਨਾ ਲਗਾਇਆ ਗਿਆ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਇਹ ਰੋਹ ਪਾਇਆ ਜਾ ਰਿਹਾ ਸੀ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਸੱਦੀ ਮੀਟਿੰਗ ਦੇ ਵਿੱਚ ਉੱਠ ਕੇ ਚਲੇ ਗਏ, ਉਸ ਦੇ ਰੋਹ ਸਰੂਪ ਇਹ ਧਰਨਾ ਲਗਾਇਆ ਗਿਆ ਹੈ ਅਤੇ ਅਗਲੀ ਰਣਨੀਤੀ ਘੜੀ ਜਾਏਗੀ। ਇਹ ਧਰਨਾ ਅੱਜ ਸਮੂਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦੇ ਅੱਗੇ ਦੁਪਹਿਰ ਤਿੰਨ ਵਜੇ ਤੱਕ ਚੱਲਿਆ, ਜਿੱਥੇ ਇਸ ਵਿੱਚ ਰੋਹ ਪਾਇਆ ਗਿਆ, ਉੱਥੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਸ ਤਰ੍ਹਾਂ ਦਾ ਵਤੀਰਾ ਕਿਸਾਨਾਂ ਨਾਲ ਕੀਤਾ ਗਿਆ ਹੈ, ਉਹ ਨਿੰਦਣਯੋਗ ਹੈ।
ਨਹੀਂ, ਵਿਚਾਰੇ ਬਿਮਾਰ, ਉਹ ਬਿਮਾਰ ਨੇ ਨਾ।
ਉਹਨਾਂ ਕਿਹਾ ਕਿ ਆਪਣੇ ਆਪ ਨੂੰ ਕਿਸਾਨ ਦੱਸਣ ਵਾਲੇ ਇਸ ਤਰ੍ਹਾਂ ਹੁੰਦੇ ਹਨ। ਹੋਰ ਉੱਥੇ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਿਵੇਂ ਵੇਖਦੇ ਅੱਜ ਕਿਹੜੇ ਮੁੱਦਿਆਂ ਨੂੰ ਲੈ ਕੇ ਐਮਐਲਏ ਸਾਹਿਬਾਂ ਦੇ ਘਰਾਂ ਦੇ ਬਾਹਰ ਧਰਨੇ ਲਾਏ ਹੋਏ ਨੇ?
ਜਿਹੜਾ ਤਿੰਨ ਮਾਰਚ ਨੂੰ ਮੁੱਖ ਮੰਤਰੀ ਪੰਜਾਬ ਵੱਲੋਂ ਕਿਸਾਨ ਆਗੂਆਂ ਨਾਲ ਦੁਰਵਿਵਹਾਰ ਕੀਤਾ ਗਿਆ, ਉਸ ਦੇ ਰੋਸ ਵਜੋਂ ਅੱਜ ਸਾਰੇ ਜਿਹੜੇ ਸੱਤਾਧਾਰੀ ਪਾਰਟੀ ਦੇ ਐਮਐਲਏ ਨੇ, ਇਹਨਾਂ ਦੇ ਗੇਟ ਘੇਰੇ ਨੇ ਤੇ ਇਸੇ ਹੀ ਮਕਸਦ ਨਾਲ ਅੱਜ ਹਲਕਾ ਬੱਲੂਆਣੇ ਤੋਂ ਜਿਹੜਾ ਐਮਐਲਏ ਗੋਲਡੀ ਮੁਸਾਫਰ ਦਾ ਘਰ ਘੇਰਿਆ ਗਿਆ।
ਕੀ ਨਾਮ ਹੈ?
ਅਮਨਦੀਪ ਸਿੰਘ ਗੋਲਡੀ ਮੁਸਾਫਰ,
ਅਹ ਤੁਸੀਂ ਕਿਹੜੇ ਜਥੇਬੰਦੀ ਨੂੰ ਬਿਲੋਂਗ ਕਰਦੇ ਜੀ?
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਠੀਕ ਸਰ, ਅੱਜ ਜਿਹੜਾ ਇਹ ਧਰਨਾ ਦਿੱਤਾ ਗਿਆ ਹੈ ਤੁਹਾਡੀ ਜਥੇਬੰਦੀ ਵੱਲੋਂ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜਾ ਪਿਛਲੇ ਦਿਨੀ ਚੰਡੀਗੜ੍ਹ ਸਾਡੇ ਆਗੂਆਂ ਨੇ ਨਿਰਣਾ ਲਿਆ ਸੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਧਰਨਾ ਲਾਉਣਾ ਸੀ, ਜਿਹੜੀ ਖੇਤੀ ਨੀਤੀ ਤੇ ਹੋਰ ਸਾਡੀਆਂ ਪੰਜਾਬ ਦੀਆਂ ਕਿਸਾਨੀ ਦੀਆਂ ਮੰਗਾਂ ਸੀ ਵੀ ਮਾਨ ਸਾਹਿਬ ਨੂੰ ਵੀ ਇਹਦਾ ਹੱਲ ਕਰੋ, ਉਹਨਾਂ ਨੇ ਇੱਕ ਤਾਂ ਮੀਟਿੰਗ ਦੇ ਵਿੱਚੋਂ ਉੱਠ ਕੇ ਜਿਹੜਾ ਭੱਜੇ ਤੇ ਉਹ ਮੰਗਾਂ ਮੰਨਣ ਦੀ ਬਜਾਏ ਸਾਡੇ ਆਗੂਆਂ ਨੂੰ ਵੀ ਚੱਕਿਆ ਤੇ ਸਾਨੂੰ ਵੀ ਚੱਕਿਆ। ਮੇਰੇ ਘਰੇ ਚਾਰ ਵਜੇ ਪੁਲਿਸ ਆਈ ਤੇ ਮੈਨੂੰ ਚੱਕਿਆ ਬੋਰੋਂ। ਕੀ ਅਸੀਂ ਚਿੱਟਾ ਵੇਚ ਰਹੇ ਹਾਂ ਜਾਂ ਅਸੀਂ ਨਸ਼ਾ ਵੇਚ ਰਹੇ ਹਾਂ? ਰੋਜ਼ ਮੋਟਰਸਾਈਕਲ ਚੋਰੀ ਹੋ ਰਹੇ ਹੈ, ਫਾਜ਼ਿਲਕਾ ਜ਼ਿਲ੍ਹੇ ਚ ਅਬੋਹਰ ਚ ਮੋਟਰਸਾਈਕਲ ਚੋਰੀ ਹੋ ਰਿਹਾ, ਚਿੱਟੇ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਉਧਰ ਤਾਂ ਮਾਨ ਸਾਹਿਬ ਨਕੇਲ ਨਹੀਂ ਕੱਸ ਰਹੇ ਤੇ ਇੱਧਰ ਆਗੂਆਂ ਨੂੰ ਚੱਕਣ ਦਾ ਕੀ ਮਤਲਬ ਹੈ? ਅਸੀਂ ਤਾਂ ਆਪਦੀਆਂ ਮੰਗਾਂ ਸ਼ਾਂਤਮਈ ਮੰਨਣ ਆਏ ਹਾਂ। ਉਸ ਤੋਂ ਬਾਅਦ ਸਾਡੇ ਆਗੂਆਂ ਨੇ ਜਦੋਂ ਇਹਨਾਂ ਨੇ ਸਾਨੂੰ ਬਦਨਾਮ ਕੀਤਾ ਵੀ ਇਹ ਸੜਕਾਂ ਘੇਰਨਗੇ, ਲੋਕਾਂ ਨੂੰ ਦੱਸਿਆ ਵੀ ਸੜਕਾਂ ਘੇਰਨਗੇ, ਅਸੀਂ ਸੜਕਾਂ ਨਹੀਂ ਘੇਰਨੀਆਂ ਸੀ, ਅਸੀਂ ਬਕਾਇਦਾ ਉੱਥੇ ਇੱਕ ਸਟੇਡੀਅਮ ਦੇ ਵਿੱਚ ਧਰਨਾ ਲਾਣਾ ਸੀ ਆਪਦੀਆਂ ਮੰਗਾਂ ਲਈ। ਤੇ ਉਸ ਤੋਂ ਬਾਅਦ ਸਾਡੇ ਆਗੂਆਂ ਨੇ ਸੜਕਾਂ ਸਾਨੂੰ ਕਿਹਾ ਵੀ ਸੜਕਾਂ ਦੇ ਸਾਈਡ ਤੇ ਬਹਿ ਜਾਓ, ਅਸੀਂ ਸਗੋਂ ਸੜਕਾਂ ਖਾਲੀ ਕਰਵਾਈਆਂ। ਤੇ ਉਸ ਤੋਂ ਬਾਅਦ ਸਾਡੇ ਆਗੂਆਂ ਨੇ ਨਿਰਣਾ ਲਿਆ ਵੀ ਇਹਨਾਂ ਜਿਹੜੇ ਐਮਐਲਏ ਬਾਨਵੇਂ ਜਿਹੜੇ ਜਿੱਤੇ ਆ, ਉਹਨਾਂ ਦੇ ਦਰਵਾਜ਼ਿਆਂ ਦੇ ਬਾਹਰ ਆਪਦੇ ਆਪਦੇ ਜ਼ਿਲ੍ਹੇ ਦੇ ਹਿਸਾਬ ਨਾਲ ਧਰਨੇ ਲਾਓ, ਤੇ ਅੱਜ ਅਸੀਂ ਇੱਥੇ ਆ ਕੇ ਬੈਠੇ ਹਾਂ। ਗੋਲਡੀ ਮੁਸਾਫਰ
ਇਹ ਧਰਨਾ ਕਦੋਂ ਤੱਕ ਸਟਾ- ਜਾਰੀ ਰਹੇਗਾ?
ਇਹ ਤਿੰਨ ਵਜੇ ਤੱਕ ਟਾਈਮ ਹੈ ਜੀ ਧਰਨੇ ਦਾ।
ਠੀਕ ਹੈ ਜੀ। ਕੀ ਨਾਮ ਹੈ ਆਪਣਾ?
ਸੁਖਜਿੰਦਰ ਸਿੰਘ ਰਾਜਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਪ੍ਰਧਾਨ ਅਬੋਹਰ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।